ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਕੀ ਕਰਨਗੇ ਜੇਲਾਂ ਥਾਣੇ?
ਮੇਰਾ ਨਾਮ ਜਸਪਾਲ ਸਿੰਘ ਕਲਾਲ ਮਾਜਰਾ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ ਤੋਂ ਜੀ।
ਸਰ, ਅੱਜ ਰੇਲ ਰੋਕੋ ਸੰਘਰਸ਼ ਸ਼ੁਰੂ ਕੀਤਾ ਗਿਆ ਹੈਗਾ, ਕੀ ਕਾਰਨ ਹੈ, ਕੀ ਮਸਲਾ?
ਇਹ ਜਿਹੜਾ ਪਿਛਲਾ ਸੰਘਰਸ਼ ਸੀਗਾ, ਜਦੋਂ ਅਸੀਂ ਤੇਰਾਂ ਮਹੀਨੇ ਸਤਾਰਾਂ ਦਿਨ ਦਿੱਲੀ ਦੇ ਬਾਰਡਰਾਂ ਤੇ ਲਾ ਕੇ ਸਰਕਾਰ ਨੂੰ ਮਨਾ ਕੇ ਆਏ ਸੀ ਮੰਗਾਂ, ਉਹਨਾਂ ਨੇ ਕਿਹਾ ਵੀ ਸੀ ਐਮਐਸਪੀ ਬਣਾਵਾਂਗੇ, ਕਮੇਟੀ ਬਣਾਵਾਂਗੇ, ਪਰ ਉਹਨਾਂ ਨੇ ਕੁਛ ਨਹੀਂ ਕੀਤਾ। ਲਖੀਮਪੁਰ ਖੀਰੀ ਵਾਲੇ ਜਿਹੜੇ ਸਾਡੇ ਸ਼ਹੀਦ ਸੀ, ਉਹਨਾਂ ਦੇ ਦੋਸ਼ੀਆਂ ਨੂੰ ਅਸੀਂ ਕਿਹਾ ਸੀ ਵੀ ਸਜ਼ਾਵਾਂ ਦਿਓ ਤੇ ਕਿਸਾਨਾਂ ਨੂੰ ਇਨਸਾਫ ਦਿਓ, ਉਹ ਵੀ ਉਹਨਾਂ ਨੇ ਕੁਛ ਨਹੀਂ ਕੀਤਾ। ਇਹਨਾਂ ਗੱਲਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਦ- ਦੋ ਮੋ- ਫੋਰਮਾਂ ਵੱਲੋਂ ਆਪਣਾ ਜਿਹੜਾ ਹੈਗਾ ਬਾਰਡਰਾਂ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਸਾਡਾ ਜਿਹੜਾ ਸੰਘਰਸ਼ ਆ ਚੱਲ ਰਿਹਾ। ਉੱਥੋਂ ਜਿਹੜਾ ਅੱਜ ਦਾ ਪ੍ਰੋਗਰਾਮ ਆ ਦਿੱਤਾ ਗਿਆ ਸੀ, ਇਹ ਸਾਰੇ ਭਾਰਤ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਦਿੱਤਾ ਗਿਆ ਵੀ ਚਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਆ ਜਿਹੜਾ ਟ੍ਰੇਨਾਂ ਅਸੀਂ ਜਾਮ ਕਰਨੀਆਂ ਨੇ। ਉਸ ਸੱਦੇ ਨੂੰ ਲੈ ਕੇ ਅਸੀਂ ਅੱਜ ਆ ਬਰਨਾਲਾ ਸਟੇਸ਼ਨ ਦੇ ਉੱਤੇ ਬੈਠੇ ਹਾਂ ਤੇ ਜਿਹੜਾ ਸੱਦਾ ਗਾ ਉਹਨੂੰ ਅਸੀਂ ਪੂਰਾ ਤਨਦੇਹੀ ਨਾਲ ਨਿਭਾ ਰਹੇ ਹਾਂ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਤੁਸੀਂ ਆਪਦੇ ਮੂੰਹ ਨਾਲ ਮੰਗੀਆਂ ਮੰਨਿਆ ਮੰਗਾਂ ਮੰਨੀਆਂ ਸੀਗੀਆਂ ਵੀ ਉਹ ਤਾਂ ਲਾਗੂ ਕਰ ਦਿਓ, ਨਵੀਂ ਤਾਂ ਅਸੀਂ ਕੋਈ ਮੰਗ ਵੀ ਨਹੀਂ ਪਾਈ। ਉਲਟਾ ਸਾਨੂੰ ਜਦੋਂ ਅਸੀਂ ਸਾਡੀ ਰਾਜਧਾਨੀ 'ਚ ਜਾ ਰਹੇ ਸੀਗੇ ਤੇਰਾਂ ਤਰੀਕ ਨੂੰ, ਤੇ ਉਲਟਾ ਬਾਰਡਰਾਂ ਦੇ ਉੱਤੇ ਰੋਕ ਕੇ ਸਾਡੇ ਤੇ ਅੱਤਿਆਚਾਰ ਕੀਤਾ ਗਿਆ, ਗੋਲੇ ਬਰਸਾਏ ਗਏ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਸਾਡਾ ਇੱਕ ਜਿਹੜਾ ਸ਼ੁਭਕਰਨ ਸਿੰਘ ਆ ਸ਼ਹੀਦ ਹੋ ਗਿਆ। ਮੈਂ ਖੁਦ ਉੱਥੋਂ ਖਨੌਰੀ ਬਾਰਡਰ ਦੇ ਉੱਤੇ ਸੀ, ਅਸੀਂ ਲੋਕਾਂ ਨੂੰ ਰੋਕਦੇ ਵੀ ਰਹੇ ਹਾਂ ਬਈ ਭਰਾਵੋ ਆਪਣਾ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਆ ਉਹ ਆਪਾਂ ਮੁਲਤਵੀ ਕਰਤਾ ਵੀ ਸਰਕਾਰ ਨਾਲ ਮੀਟਿੰਗ ਚੱਲ ਰਹੀ ਆ ਵੀ ਆਪਾਂ ਗਾਹਾਂ ਨਹੀਂ ਵਧਣਾ, ਪਰ ਇਹ ਗੋਲਿਆਂ ਦੀ ਦੂਰ ਗੋਲਿਆਂ ਦੇ ਅੱਥਰੂ ਗੈਸ ਤੋਂ ਦੂਰ ਹੋ ਕੇ ਜਿਹੜਾ ਇਹ ਸ਼ੁਭਕਰਨ ਸੀਗਾ ਖੇਤ 'ਚ ਖੜਾ ਸੀ, ਸਿੱਧੀ ਗੋਲੀ ਮਾਰੀ ਗਈ ਆ ਇੱਕ ਬੰਦੇ ਵੱਲੋਂ, ਸਪੈਸ਼ਲ ਮਾਰਿਆ ਗਿਆ ਇਸ ਕਿਸਾਨ ਨੂੰ। ਵੀ ਇਹ ਜਿਹੜੀਆਂ ਸਰਕਾਰਾਂ ਨੇ ਫਾਂਸੀਵਾਦੀ ਸਰਕਾਰਾਂ ਨੇ, ਇਹਨਾਂ ਤੋਂ ਲੋਕਾਂ ਨੂੰ ਝਾਕ ਨਹੀਂ ਰੱਖਣੀ ਚਾਹੀਦੀ। ਇਹ ਤਾਂ ਇੱਕ ਵੋਟਾਂ ਦਾ ਨਾਂ ਹੀ ਆ ਭਰਾਵੋ। ਮੋਦੀ ਆ ਜਿਹੜਾ, ਇਹ ਲੜ ਕੇ ਭਜਾਉਣਾ ਪੈਣਾਗਾ ਤੇ ਅੱਗੇ ਵੀ ਇਹਨੂੰ ਕੋਡਾ ਕਰਿਆਗਾ। ਆਪਾਂ ਤੇਰਾਂ ਮਹੀਨੇ ਸਤਾਰਾਂ ਦਿਨ ਲੜੇ ਸੀ, ਹੁਣ ਵੀ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਬਾਰਡਰਾਂ ਦੇ ਉੱਤੇ ਪਹੁੰਚੋ, ਜੋ ਸੱਦਾ ਆਉਂਦਾਗਾ ਉਹਦੇ ਤੇ ਜਿਹੜਾ ਤਨਦੇਹੀ ਦੇ ਨਾਲ ਕੰਮ ਕਰਕੇ ਇਹਨੂੰ ਸਿਰੇ ਚੜਾਓ।
ਕੀ ਨਾਮ ਹੈ ਜੀ?
ਕਰਨੈਲ ਸਿੰਘ ਗਾਂਧੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ।
ਅੱਜ ਟ੍ਰੇਨਾਂ ਰੋਕਣ ਦਾ ਪ੍ਰੋਗਰਾਮ ਬਣਾਇਆ ਗਿਆ ਜੀ, ਕਿੰਨੇ ਤੋਂ ਕਿੰਨੇ ਵਜੇ ਤੱਕ ਟ੍ਰੇਨਾਂ ਰੋਕਣ ਦਾ?
ਇਹ ਬਾਰਾਂ ਤੋਂ ਚਾਰ ਤੱਕ ਹੈ ਜੀ।
ਤੇ ਇਸ ਤੋਂ ਇਲਾਵਾ ਕੀ ਆਪਣਾ ਸੰਘਰਸ਼ ਵਿੱਢਿਆ ਜਾ ਰਿਹਾ ਜੀ?
ਸੰਘਰਸ਼ ਤਾਂ ਦਿੱਲੀ ਦੀਆਂ ਬਰੂਹਾਂ ਤੇ ਚੱਲਦਾ ਹਰਿਆਣੇ ਤੇ, ਤੇ ਜਿਵੇਂ ਜਿਵੇਂ ਸਾਨੂੰ ਕਾਲ ਆਉਂਦੀ ਹੈਗੀ ਉਸੇ ਥੱਲੇ ਹੁਕਮ ਨੂੰ ਲਾਗੂ ਕਰਦੇ ਹੋਇਆਂ ਉਹਦੇ ਤੇ ਪੂਰਾ ਪਹਿਰਾ ਦੇ ਕੇ ਜਿੰਨੇ ਵੀ ਸਾਡੇ ਬਰਨਾਲੇ ਜ਼ਿਲ੍ਹੇ ਦੇ ਸਾਥੀ ਨੇ ਉਹ ਆਪਣੀ ਡਿਊਟੀ ਨਿਭਾਉਂਦੇ ਆ।
ਅੱਜ ਬਾਰਾਂ ਤੋਂ ਚਾਰ ਰੱਖੀਆਂ ਗਈਆਂ ਟ੍ਰੇਨਾਂ ਜੀ, ਬਾਰਾਂ ਤੋਂ ਚਾਰ ਰੋਕੀਆਂ ਗਈਆਂ ਟ੍ਰੇਨਾਂ ਪੂਰੇ ਪੰਜਾਬ 'ਚ ਰੋਕੀਆਂ ਗਈਆਂ ਜੀ?
ਬਾਰਾਂ ਤੋਂ ਚਾਰ ਵਜੇ ਤੱਕ। ਪੂਰੇ ਭਾਰਤ 'ਚ ਜੀ, ਪੂਰੇ ਭਾਰਤ 'ਚ, ਕੱਲਾ ਕੱਲਾ ਪੰਜਾਬ ਨਹੀਂ। ਸਾਡੇ ਤੋਂ ਇਲਾਵਾ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਪੰਜ ਜਥੇਬੰਦੀਆਂ ਹੋਰ ਨੇ ਜਿਨ੍ਹਾਂ ਦੀ ਅਗਵਾਈ ਉਗਰਾਹਾਂ ਕਰ ਰਿਹਾ, ਉਹ ਵੀ ਅੱਜ ਹਮਾਇਤ ਤੇ ਰੇਲਾਂ ਦੇ ਸਟੇਸ਼ਨਾਂ ਤੇ ਬੈਠੀਆਂ ਨੇ।
ਸਰ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ, ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਵੱਲੋਂ, ਇਹ ਕਿਤੇ ਨਾ ਕਿਤੇ ਗਲਤ ਨਹੀਂ ਕੀਤਾ ਜਾ ਰਿਹਾ ਉਹਨਾਂ ਵੱਲੋਂ?
ਜਿਹੜੀ ਸਰਕਾਰ ਆ ਗਈ ਇਹ ਜਿਹੜਾ ਬਾਹਰਲੇ ਸੂਬਿਆਂ ਨੂੰ ਦਿਖਾਉਣਾ ਚਾਹੁੰਦੀ ਆ ਵੀ ਇਹ ਕਿਸਾਨ ਨਹੀਂ ਹੈਗੇ, ਇਹ ਤਾਂ ਇੱਕ ਸਿੱਖ ਦਿੱਲੀ ਨੂੰ ਆ ਰਹੇ ਆ, ਜਦ ਕਿ ਸਿੱਖ ਨਹੀਂ, ਪੂਰਾ ਕਿਸਾਨ ਆ ਜਿਹੜਾ ਪੰਜਾਬ ਦਾ ਜਾਂ ਪੂਰੇ ਭਾਰਤ ਦਾ ਕਿਸਾਨ ਆ। ਇਹ ਸਾਰਾ ਕਿਸਾਨੀ ਮਸਲਾ ਹੈਗਾ, ਕਿਉਂਕਿ ਐਮ ਐਸ ਪੀ ਦੀ ਲੋੜ ਪੂਰੇ ਭਾਰਤ ਨੂੰ ਆ। ਜਿੱਥੇ ਤੱਕ ਅਮਰੀਕਾ ਦੀਆਂ ਸਰਕਾਰਾਂ ਦੀ ਜਿਹੜੀ ਨੀਤੀ ਆ ਗਈ, ਉਹਦਾ ਆਪਣੇ ਕਿਸਾਨਾਂ ਨੂੰ ਸਬਸਿਡੀਆਂ ਬਾਹਲੀਆਂ ਹੁੰਦੀਆਂ ਨੇ, ਸਾਡੇ ਨਾਲ ਜੋੜਦੇ ਅਮਰੀਕਾ ਨਾਲ ਸਾਨੂੰ, ਪਰ ਸਾਨੂੰ ਦੇਣ ਨੂੰ ਕੁਛ ਨਹੀਂ ਇਹਨਾਂ ਕੋਲੇ। ਸਿਰਫ ਕਿਸਾਨ ਦੇ ਕੋਲੋਂ ਲੁੱਟਣ ਤੋਂ ਇਲਾਵਾ ਇਹਨਾਂ ਕੋਲੇ ਹੋਰ ਕੱਖ ਨਹੀਂ। ਹੁਣ ਜਿਵੇਂ ਵੱਡੇ ਵੱਡੇ ਸੈਲੋ ਬਣਾ ਲਏ ਤੇ ਦਵਾ ਦਵ ਖਰੀਦ ਕੇ ਜਿਹੜੀ ਜੀਰੀ ਆ ਜਾਂ ਕਣਕ ਆ ਉਹ ਲੈ ਜਾਂਦੇ ਆ। ਜੇ ਐਮ ਐਸ ਪੀ ਨਾ ਹੋਵੇ ਤਾਂ ਪੰਜਾਬ ਦਾ ਜਿਹੜਾ ਕਿਸਾਨ ਆ ਕੰਗਾਲ ਹੋ ਜਾਊਗਾ। ਸਾਡੀ ਮੰਗ ਆ ਕਿ ਪੂਰੀਆਂ ਤੇਈ ਫਸਲਾਂ ਤੇ ਜਿਹੜੀ ਭਾਰਤ ਸਰਕਾਰ ਆ ਉਹ ਐਮ ਐਸ ਪੀ ਦੇਵੇ ਤੇ ਇਹਦੇ ਤੇ ਕਾਨੂੰਨ ਬਣਾਵੇ, ਜਿਹੜੀ ਖਰੀਦਣ ਦੀ ਗਰੰਟੀ ਆ ਉਹ ਪੱਕੀ ਹੋਵੇ।
ਜੋ ਅਗਲਾ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਹੀ ਲੜਿਆ ਜਾਏਗਾ ਜੀ?
ਇਹ ਗੈਰ ਰਾਜਨੀਤਿਕ ਕਿਸਾਨ ਸੰਯੁਕਤ ਮੋਰਚਾ, ਜਿਹੜੀਆਂ ਉੱਤਰੀ ਭਾਰਤ ਦੀਆਂ ਲਗਭਗ ਸੌ ਜਥੇਬੰਦੀ ਆ, ਸਰਵਣ ਸਿੰਘ ਜੀ ਭਨੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹਨਾਂ ਦਾ ਏਜੰਡੇ ਤੇ ਲੜਿਆ ਜਾਊਗਾ ਕਿ ਨਾ ਉਹ ਕਿਸੇ ਹੋਰ। ਇਹ ਜਿੰਨਾ ਚਿਰ ਅੰਦੋਲਨ ਚੱਲੂਗਾ, ਜਿੰਨਾ ਚਿਰ ਜਿੱਤਦੇ ਨਹੀਂ, ਇਹਨਾਂ ਦੋਨਾਂ ਫੋਰਮਾਂ ਅਤੇ ਜਿਹੜੀ ਭਾਰਤ ਦੀ ਲਗਭਗ ਸੌ ਜਥੇਬੰਦੀ ਆ ਇਹਦੇ ਸ਼ਾਮਲ, ਉਹਦੇ ਏਜੰਡੇ ਥੱਲੇ ਹੀ ਲੜਿਆ ਜਾਊਗਾ।